ਲੈ ਬਈ, ਅੱਜ ਮੁੰਡਿਆਂ ਨੇ ਪਿੰਡ 'ਚ ਨਵੇਂ ਘਰੇ ਆਉਣਾ, ਕੰਮ ਕਰਤਾ ਤੜਕੇ 4 ਵਜੇ ਸ਼ੁਰੂ, ਨਾ 4:30 ਵਜੇ। 4 ਵਜੇ ਹਲਵਾਈ ਨੇ ਟਾਈਮ ਦਿੱਤਾ ਸੀ, ਅਸੀਂ 4 ਵਜੇ ਆਏ, ਆਪ ਅੱਧਾ ਘੰਟਾ ਲੇਟ ਆਇਆ। ਇਹ ਤੋਂ ਪਤਾ ਲੱਗਦਾ ਵੀ ਹਲਵਾਈਆਂ ਦੀ ਵੀ ਜ਼ਬਾਨ ਥੋੜ੍ਹੀ ਜਿਹੀ ਘੱਟ ਹੀ ਹੁੰਦੀ ਹੈ ਬਾਈ, ਆਪ ਹੀ ਅੱਧਾ ਘੰਟਾ ਲੇਟ ਹੋ ਜਾ ਕਰੋ। ਤੇ ਮੁੰਡੇ ਪਹੁੰਚ ਗਏ ਸਾਰੇ 4:30 ਵਜੇ, ਕੁਛ ਅਜੇ ਆਈ ਜਾਂਦੇ ਨੇ, ਖੜ੍ਹੇ ਨੇ ਗੱਦਿਆਂ 'ਚ। ਆਹ ਘਰ ਦੇ ਵਿੱਚ ਅੱਜ ਐਂਟਰੀ ਹੋਣੀ ਹੈ ਨਵੀਂ। ਆਹ ਭਰ ਗਿਆ ਟੱਬ, ਆ ਬੰਦ, ਉਹ ਬੰਦ ਕਰ ਦੇ। ਆਹ ਬਾਈਆਂ ਨੇ ਬਈ 12-13 ਸਾਲ ਪਹਿਲਾਂ ਪਿੰਡ 'ਚ ਘਰ ਪਾਇਆ, ਇੱਥੇ ਖੇਤ 'ਚ ਘਰ ਪਾ ਲਿਆ ਸੀਗਾ। ਤੇ ਮੰਨ ਲਓ ਉਦੋਂ ਚਾਅ 'ਚ ਕੇਰਾਂ ਆ ਗਿਆ, ਉਹਦੇ ਵਾਹਣ 'ਚ ਪਾ ਲਿਆ, ਪਰ ਖੇਤ 'ਚ ਰਹਿਣਾ ਕਿੰਨਾ ਔਖਾ, ਉਹ ਕੋਈ ਇਹਨਾਂ ਨੂੰ ਪੁੱਛੇ ਤਾਂ ਫੇਰ ਪਤਾ ਲੱਗੂਗਾ। 12 ਸਾਲਾਂ ਦਾ ਕਹਿੰਦੇ ਅਸੀਂ ਬਨਵਾਸ ਕੱਟਿਆ। ਅੱਜ ਪਿੰਡ ਕੋਠੀ ਪਾਉਣੀ ਸ਼ੁਰੂ ਕਰੀ ਸੀ ਇਹਨਾਂ ਨੇ 1.5 ਕੁ ਸਾਲ ਪਹਿਲਾਂ, ਉਹ ਕੰਪਲੀਟ ਹੋ ਗਈ। ਉਹ 'ਚ ਪ੍ਰਵੇਸ਼ ਕਰਨਾ ਨਵੇਂ ਘਰ 'ਚ, ਤਾਂ ਆਪਣੇ ਯਾਰ ਮਿੱਤਰ ਪਿੰਡ ਵਾਲੇ ਖੁਸ਼ੀ-ਖੁਸ਼ੀ ਲੈਣ ਆਏ ਇਹਨਾਂ ਨੂੰ, ਸਾਰੇ ਪਰਿਵਾਰ ਨੂੰ। ਪਿੰਡ ਵੀ ਉਡੀਕ ਰਿਹਾ ਹੈ। ਆ ਮੁੰਡੇ ਆਪਣੇ ਸਮਾਨ ਸਮੂਨ ਚੱਕ ਕੇ। ਹਾਂ ਬਾਈ, ਕਿੰਨੇ ਸਾਲਾਂ ਦਾ ਬਨਵਾਸ ਕੱਟ ਕੇ ਚੱਲੇ ਹੋ ਪਿੰਡ?
12 ਸਾਲ ਦਾ।
12 ਸਾਲ ਦਾ। ਅੱਜ ਕਿੰਨੀ ਕੁ ਖੁਸ਼ੀ ਆ?
ਸਾਰਿਆਂ ਨੂੰ ਹੀ ਖੁਸ਼ੀ ਆ, ਇਕੱਲੇ ਨੂੰ।
ਇੱਧਰ ਗਿਆ। ਆਹ ਸਮਾਨ ਸਮੂਨ ਚੱਕ ਕੇ ਅੱਜ ਲੈ ਜਾਣਾ ਤੁਹਾਨੂੰ, ਫਿਰ ਪਿੰਡ ਵਾਲਾ ਘਰ ਦਿਖਾਵਾਂਗੇ, ਉੱਥੇ ਐਂਟਰੀ ਹੁੰਦੀ ਪਰਿਵਾਰ ਦੀ। ਸਾਰੇ ਬਈ ਸ਼ਰੀਕਾ ਕਬੀਲਾ, ਰਿਸ਼ਤੇਦਾਰ, ਕਿਉਂ ਪਿੰਡ 'ਚ ਇਹਨਾਂ ਦਾ ਬਹੁਤ ਵਰਤ ਵਰਤੇਵਾ, ਤਾਂ ਕਰਕੇ ਚਾਹੁੰਦੇ ਬਹੁਤ ਆ ਇਹ ਪਰਿਵਾਰ ਨੂੰ ਪਿੰਡ 'ਚ ਲੋਕ।
ਸਰਾਣੇ ਰੱਖਣਾ ਪੈਂਦਾ ਹੈ।
ਉਲਟੀ ਕਹੀ ਜੀ ਨੂੰ ਹੱਥ ਲਾਉਂਦਾ ਨਾ, ਇਹਨੂੰ ਪਤਾ ਲੱਗਦਾ ਵੀ ਕਿੱਧਰ ਲਈ
ਗੱਡੀ ਹੁਣ ਆਹ।
ਹੁਣ ਆ ਮੰਜੇ ਖੜ ਜਾ।
ਇਹਦਾ ਤਾਂ ਕੋਈ ਮੁੱਲ ਨਹੀਂ, ਆਹ ਚੀਜ਼ ਦਾ ਤਾਂ ਕੋਈ ਮੁੱਲ ਨਹੀਂ। ਸ਼ਾਨਦਾਰ ਸੱਤਵਾਂ ਗੇੜਾ। ਆਹ ਦੇਖੋ, ਸਾਰੇ ਕੌਲੀਆਂ, ਭਾਂਡੇ, ਬਾਟੀਆਂ ਸਾਰੇ। ਇਹ ਮੁੰਡਾ, ਇਹ ਕਹਿੰਦੇ ਸਾਰਾ ਸਮਾਨ ਢੋ ਕੇ ਹਟਾਂਗੇ ਅੱਜ ਤੁਹਾਡਾ।
ਆਹ ਮੁੰਡਾ ਤਾਂ ਸਕੂਲ ਵੀ ਨਹੀਂ ਜਾਂਦਾ।
ਆਹ ਦੇਖੋ, ਦੇਖੋ ਜੀ, ਤਿੰਨ ਸਮਾਨ ਹੀ ਹੋਊਗਾ ਮੈਨੂੰ ਲੱਗਦਾ, ਚਾਰ ਸੀ, ਪੋਲਾ, ਸਿਲੰਡਰ, ਕੂਲਰ ਵੀ। ਇਹ ਪੰਜਵਾਂ ਛੇਵਾਂ ਗੇੜਾ ਹੋਊ, ਬਾਕੀ ਹੋਰ ਰਹਿ ਗਏ ਗੇੜੇ। ਇੱਥੇ ਹੁਣ ਘਰ ਕੋਈ ਆ ਕੇ ਬਈ ਹੋਰ ਰੌਣਕਾਂ ਲਾਊਗਾ। ਤੇ ਸੜਤਾ ਜਿੱਦੇ ਉਹਨਾਂ ਨੇ ਆਉਣਾ ਹੋਇਆ, ਇੱਕ ਦਿਨ ਪਹਿਲਾਂ ਚੱਕਿਆ ਜਾਊ। ਤੇ ਆ ਮੱਝਾਂ ਨੇ, ਇਹ ਵੀ ਹੱਕ ਕੇ ਲੈ ਕੇ ਜਾਂਦੇ ਆ ਬਸ ਸਮਾਨ। ਆ ਨਵਾਂ ਘਰ ਆ ਜੀ, ਆ ਘਰੇ ਪ੍ਰਵੇਸ਼ ਕਰਿਆ ਅੱਜ ਇਹਨਾਂ ਨੇ। ਤੇ ਆ ਸਮਾਨ ਚੱਕ ਚੱਕ ਕੇ ਲਿਆਈ ਜਾਂਦੇ ਆ ਸਾਰੀ ਸੰਗਤ ਤੇ ਪਿੰਡ ਦੇ ਜਿਹੜੇ ਚਾਹੁਣ ਵਾਲੇ ਨੇ ਉਹ ਆਏ, ਰਿਸ਼ਤੇਦਾਰ ਸ਼ਰੀਕੇ ਕਬੀਲੇ ਚੋਂ। ਉਹ ਮਿੱਠੂ ਮੈਂਬਰ ਆ ਜੀ, ਉਹ ਆਇਆ ਖੇਤੋਂ ਘਰੇ ਜੀ। ਕਿੱਧਰ ਆ ਗਿਆ ਚਾਚਾ, ਪੂਰੀ ਖੁਸ਼ੀ ਹੈ ਫਿਰ ਅੱਜ?
ਪੂਰੀ, ਪੂਰੀ, ਪੂਰੀ।
ਜੀ ਨਹੀਂ ਲੱਗਦਾ ਹੋਣਾ ਹਨਾ?
ਹੋਰ ਹੁਣ।
ਜਮਾ ਉਧਰੇ ਪਏ ਹੋਵੋਗੇ। ਅੱਜ ਆ ਕੇ ਲੱਗਿਆ ਵੀ ਬਸ।
ਅੱਜ ਤੁਹਾਡੇ ਕੋਲੇ, ਪੁੱਤਾਂ ਕੋਲੇ ਲੱਗ ਗਿਆ ਆ ਕੇ।
ਬਸ ਠੀਕ ਹੈ। ਹਾਂ, ਹਾਂ। ਠੀਕ ਹੈ, ਸਮਾਨ ਆ ਬੰਦਾ 75 ਗਿਆ ਜੀ। ਦੇਖੋ ਜੀ, ਬਾਕੀ ਸਾਰੇ ਨੌਜਵਾਨ ਟਰਾਲੀ 'ਚ ਚੜ੍ਹ ਕੇ ਜਾਂਦੇ ਨੇ ਆਪਣੇ।
ਇਹ ਕੱਲਾ ਮਸਰਾ ਕਰਦਾ ਹੈ।
ਮਿੱਤਰ ਯਾਰ, ਇਹ ਕੱਲਾ ਦੇਖੋ, ਉਹ ਇੱਕ ਟਰਾਲੀ ਉਹ ਭਰੀ ਖੜੀ ਹੈ। ਪੈਸੇ ਲੈਣੇ ਉਹਨਾਂ ਨੇ ਬੈਂਕ ਦੀ। ਪਹਿਲਾਂ ਨਾ ਗਈਆਂ ਤੇ ਇੱਕ ਮਗਰ ਰਹਿੰਦੀਆਂ ਸੀ, ਬਸ ਹੁਣ ਆਹੀ ਰਹਿੰਦੀਆਂ ਸੀ ਕਿ ਸ਼ਾਮ ਨੂੰ ਪਿੰਡ ਦੇ ਯਾਰਾਂ ਮਿੱਤਰਾਂ ਦੀ ਬਦੌਲਤ, ਜਿਹੜੇ ਚਾਹੁਣ ਵਾਲੇ ਸੀ, ਜਿਨ੍ਹਾਂ ਨੂੰ ਪਰਿਵਾਰ ਦਾ ਸਹਿਚਾਰ ਸੀ। ਤੇ ਮੁੱਕ ਦੀ ਗੱਲ ਕੀ ਆ, ਮਿੱਠੂ ਮੈਂਬਰ ਵੀ ਅੱਜ ਪਿੰਡ ਲਿਆਂਦਾ। ਆਹ ਮੁੰਡੇ ਪਿੰਡ ਦੇ ਸਾਰੇ ਸਹਿਯੋਗ ਨਾਲ ਜਿਹੜੇ ਚਾਹੁਣ ਵਾਲੇ ਸੀ। ਉਹ ਸੇ ਕੋਠੀ।
ਇੱਧਰ ਅੱਜ ਘਰੇ ਲਿਆ ਕੇ ਬਈ ਕੰਮ ਚਲਾਤਾ। ਪਹਿਲੇ ਦਿਨ ਮੈਸਾਂ ਲਿਆਂਦੀਆਂ ਸੀ। ਪਿੰਡ ਦਾ ਆਹ ਨਜ਼ਾਰਾ ਹੁੰਦਾ ਬਾਈ, ਦੇਖੋ ਰੌਣਕ, ਮੇਲਾ ਚਾਰ ਚੁਫੇਰੇ ਦਾ। ਆਹ ਪਿੰਡ ਦਾ ਨਜ਼ਾਰਾ ਬਾਈ ਦੇਖੋ, ਇੱਥੇ ਖੇਤਾਂ 'ਚ ਕੱਲਾ ਘਰ ਰਹਿੰਦਾ, ਆਂਢ ਗੁਆਂਢ। ਤੇ ਆਹ ਮੁੰਡੇ ਯਾਰ ਮਿੱਤਰ ਜਿਹੜੇ ਆਪਣੇ ਨਾਲ ਅੱਜ, ਕੁਛ ਕੁ ਮੁੰਡੇ ਬਾਗੇ, ਜਾਣੇ ਬਹੁਤ ਸੀਗੇ। ਤੇ ਐ ਨਹੀਂ ਹੈਗਾ ਵੀ ਇਹਨਾਂ ਨਹੀਂ ਸਾਂਭਿਆ ਕ੍ਰੈਡਿਟ ਸਾਰਿਆਂ ਨੂੰ, ਰਿਸ਼ਤੇਦਾਰਾਂ ਨੂੰ, ਕੁਛ ਯਾਰ ਮਿੱਤਰ ਪਿੰਡ ਦੇ ਬਾਗੇ ਕੰਮ ਹੋਣ ਕਰਕੇ।
ਬਸ ਠੀਕ ਆ।
ਇਹ ਪਹਿਲਾਂ ਵਾਲਾ ਘਰ ਸੀ ਜਿਹੜਾ ਇਹਨਾਂ ਦਾ ਬਾਈ, ਉਹ ਪਹਿਲਾਂ ਵਾਲਾ ਘਰ ਆ।
ਸਾਰੇ ਨੇ ਬਾਉਲੀ।